ਜੀ ਫਤਿਹਗੜ੍ਹ ਸਾਹਿਬ ਦਾ ਸਰਹੰਦ ਬਸੀ ਰੋਡ ਤੇ ਨਾਲ ਹੀ ਇਹਦੇ ਗੁਰਦੁਆਰਾ ਬਣਿਆ ਹੋਇਆ ਬਾਬਾ ਮੋਤੀ ਰਾਮ ਮਹਿਰਾ ਜੀ ਦਾ, ਤੇ ਇਹਦੇ ਨਾਲ ਹੀ ਰੌਜ਼ਾ ਸ਼ਰੀਫ ਹੈ ਤੇ ਰੌਜ਼ਾ ਸ਼ਰੀਫ ਦੇ ਨਾਲ ਹੀ ਇੱਕ ਸਥਾਨ ਆ ਜਿਹੜਾ ਬਣਿਆ ਹੋਇਆ। ਇਹ ਸਥਾਨ ਹੈ ਸ਼ਹੀਦ ਊਧਮ ਸਿੰਘ ਦੇ ਨਾਲ ਸੰਬੰਧਿਤ ਤੇ ਆਹ ਸਾਰਾ ਲਿਖਿਆ ਹੋਇਆ ਇਤਿਹਾਸ ਸ਼ਹੀਦ ਊਧਮ ਸਿੰਘ ਨਾਲ ਸੰਬੰਧਿਤ। ਤੁਹਾਨੂੰ ਪਤਾ ਹੀ ਹੈ ਕਿ ਇਕੱਤੀ ਜੁਲਾਈ ਉੱਨੀ ਸੌ ਚਾਲੀ ਨੂੰ ਇਹਨਾਂ ਨੂੰ ਫਾਂਸੀ ਹੈ ਜਿਹੜੀ ਦਿੱਤੀ ਗਈ ਸੀ ਪੈਂਟਨ ਮਿਲਾ ਜੇਲ੍ਹ ਦੇ ਵਿੱਚ, ਤੇ ਉਸ ਤੋਂ ਬਾਅਦ ਚੌਂਤੀ ਸਾਲ ਬਾਅਦ ਤਕਰੀਬਨ ਜਿਹੜਾ ਇਹਨਾਂ ਦੀਆਂ ਅਸਥੀਆਂ ਪੰਜਾਬ ਲਿਆਂਦੀਆਂ ਗਈਆਂ ਸੀ ਤੇ ਉਸ ਤੋਂ ਬਾਅਦ ਸੱਤ ਕਲਸ਼ਾਂ ਦੇ ਵਿੱਚ ਉਹ ਅਸਥੀਆਂ ਨੂੰ ਕੀਰਤਪੁਰ ਸਾਹਿਬ ਭੇਜਿਆ ਗਿਆ, ਹਰਿਦੁਆਰ ਸਾਹਿਬ ਭੇਜਿਆ ਗਿਆ ਤੇ ਇੱਕ ਫਤਿਹਗੜ੍ਹ ਸਾਹਿਬ ਆ ਜਿਹੜਾ ਇੱਥੇ ਦਫਨਾਈਆਂ ਗਈਆਂ ਸੀ, ਕਿਉਂਕਿ ਇਹਨਾਂ ਨੇ ਆਪਣਾ ਨਾਂ ਰੱਖਿਆ ਸੀ ਊਧਮ ਸਿੰਘ ਉਰਫ ਰਾਮ ਮੁਹੰਮਦ ਸਿੰਘ ਆਜ਼ਾਦ। ਤੇ ਜਿਹੜੀਆਂ ਅੰਤਮ ਰਸਮਾਂ ਸੀ ਫਿਰ ਉਹ ਸਾਰੇ ਧਰਮਾਂ ਦੇ ਅਨੁਸਾਰ ਕੀਤੀਆਂ ਗਈਆਂ ਸੀ। ਜਿਹੜੀ ਮੁਸਲਿਮ ਧਰਮ ਦੇ ਅਨੁਸਾਰ ਜਿਹੜੀ ਰਸਮ ਉਹ ਇੱਥੇ ਰੌਜ਼ਾ ਸ਼ਰੀਫ ਵਿੱਚ ਕੀਤੀ ਗਈ ਸੀ। ਇਹ ਫਤਿਹਗੜ੍ਹ ਸਾਹਿਬ ਸਥਾਨ ਬਣਿਆ ਹੋਇਆ, ਕਦੇ ਜ਼ਰੂਰ ਦਰਸ਼ਨ ਕਰਿਓ। ਤੇ ਗੁਰਦੁਆਰਾ ਸਾਹਿਬ ਦੇ ਨੇੜੇ ਹੀ ਆ, ਤੁਹਾਨੂੰ ਗੁਰਦੁਆਰਾ ਸਾਹਿਬ ਦੇ ਵੀ ਦਰਸ਼ਨ ਕਰਾ ਦਿੰਦਾ। ਆਹ ਨਾਲ ਹੀ ਗੁਰੂ ਘਰ ਬਣਿਆ ਹੋਇਆ ਮਾਤਾ ਗੁਜਰੀ ਤੇ ਛੋਟੇ ਸਾਹਿਬਜ਼ਾਦਿਆਂ ਦੀ ਯਾਦ ਦੇ ਵਿੱਚ, ਉਹ ਤੋਂ ਨੇੜੇ ਹੀ ਆ ਬਸੀ ਰੋਡ ਦੇ ਉੱਤੇ ਇਹ ਸਥਾਨ ਬਣਿਆ ਹੋਇਆ।